ਹਾਂਜੀ Dosto, ਸਤਿ ਸ਼੍ਰੀ ਅਕਾਲ ਜੀ। Dosto, ਰੋਜ਼ਾਨਾ ਵੈਕੈਂਸੀਆਂ ਦੀ ਜਾਣਕਾਰੀ ਲਈ, ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਕੀ ਆ ਸਾਡੀ ਵੈਬਸਾਈਟ ਜੀ ਸਰਕਾਰੀ ਪੋਸਟਾਂ ਡੇਲੀ ਵਿਜ਼ਿਟ ਕਰ ਲਿਆ ਕਰੋ ਗੂਗਲ ਤੇ ਜਾ ਕੇ, ਜਿਸ ਵਿੱਚ ਤੁਹਾਡੇ ਲਈ ਡੇਲੀ ਅਸੀਂ ਪੋਸਟਾਂ ਦੀ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹਾਂ। ਠੀਕ ਆ ਜੀ। ਨਾਲ ਹੀ ਤੁਸੀਂ WhatsApp ਜੋ ਚੈਨਲ ਬਣਿਆ ਹੋਇਆ ਇਸ ਤੇ ਕੀ ਹੈ, ਇਸ ਨੂੰ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਪੋਸਟ ਦੀ ਜਾਣਕਾਰੀ ਮਿਲ ਜੇ। ਤਾਂ ਆਪਾਂ ਜਿਹੜੀ ਹੁਣ ਪੋਸਟ ਦੀ ਗੱਲ ਕਰਾਂਗੇ Dosto, ਇਹ ਰਹਿ ਜਾਣੀ ਹੈਗੀ ਪ੍ਰਾਈਵੇਟ ਜੋਬ ਹੈ ਇਹ। ਤੁਹਾਨੂੰ ਦੱਸ ਦੇਵਾਂ ਇਹਦੇ ਵਿੱਚ ਕੀ ਆ, ਬਾਰ੍ਹਵੀਂ ਪਾਸ ਜਿਹੜੇ ਲੜਕਿਆਂ ਦੀ ਜ਼ਰੂਰਤ ਹੈਗੀ ਹੈ ਜੀ। ਇਹ ਕੀ ਜਿਹੜੀ ਵੈਕੈਂਸੀ ਹੈ ਜੀ, ਇਹ ਪ੍ਰਾਈਵੇਟ ਹੈਗੀ। ਇਹ ਰੁਜ਼ਗਾਰ ਮੇਲਾ ਜੀ, ਠੀਕ ਹੈ, ਜੋ ਕਿ ਆ ਮਾਨਸਾ ਰੁਜ਼ਗਾਰ ਦਫ਼ਤਰ ਵੱਲੋਂ ਲਗਾਇਆ ਜਾ ਰਿਹਾ ਹੈਗਾ, ਜਿਹਦੇ ਵਿੱਚ ਤੁਹਾਡੀ ਜਿਹੜੀ ਯੋਗਤਾ ਘੱਟੋ ਘੱਟ ਬਾਰ੍ਹਵੀਂ ਪਾਸ ਹੋਵੇ ਤੇ ਇਹਦੇ ਸਿੱਧੀ ਇੰਟਰਵਿਊ ਤੁਹਾਡੀ ਜਿਹੜੀ ਭਰਤੀ ਹੋਣੀ ਆ। ਜੇ ਗੱਲ ਕਰੀਏ ਤਨਖਾਹ ਤਾਂ ਤੁਹਾਨੂੰ ਤੇਰਾਂ ਹਜ਼ਾਰ ਰੁਪਏ ਮਹੀਨਾ ਜਿਹੜੀ ਤਨਖਾਹ ਤੁਹਾਨੂੰ ਦਿੱਤੀ ਜਾਣੀ ਹੈ। ਠੀਕ ਹੈ ਜੀ। ਤਾਂ ਆਪਾਂ ਡਿਟੇਲ ਜਾਣਕਾਰੀ ਦੇਖਦੇ ਆਂਗੇ। ਹਾਂਜੀ, ਕੀ ਹੈ ਜੋ ਮਿਤੀ ਯਾਨੀ ਕਿ ਵੀਹ ਦਸੰਬਰ ਦੋ ਹਜ਼ਾਰ ਚੌਵੀ ਨੂੰ, ਯਾਨੀ ਕਿ ਕੱਲ੍ਹ ਦੀ ਡੇਟ ਨੂੰ ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ ਦਿਨ ਸ਼ੁੱਕਰਵਾਰ ਨੂੰ ਜ਼ਿਲ੍ਹਾ ਰੁਜ਼ਗਾਰ ਕਾਰੋਬਾਰ ਬਿਊਰੋ ਮਾਨਸਾ ਵਿਖੇ ਕੀ ਹੈ ਮਿਡਲੈਂਡ ਜੋ ਮਾਈਕਰੋ ਫਾਈਨੈਂਸ ਕੰਪਨੀ ਹੈ, ਯਾਨੀ ਕਿ ਉਹਦੇ ਵੱਲੋਂ ਕੀ ਹੈ ਇੱਕ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕੀ ਆ ਅਲੱਗ-ਅਲੱਗ ਯਾਨੀ ਕਿ centre office, individual replacement office ਦੀ ਅਲੱਗ-ਅਲੱਗ ਯਾਨੀ ਕਿ ਇਹਨਾਂ ਕੈਟਾਗਰੀਜ਼ ਵਾਈਜ਼ ਭਰਤੀ ਕੀਤੀ ਜਾਣੀ ਹੈ। ਇਹਦੇ ਵਿੱਚ ਕੀ ਘੱਟੋ ਘੱਟ ਜਿਹੜੇ ਵਿਦਿਆਰਥੀ ਨੇ, ਯਾਨੀ ਕਿ ਸਟੂਡੈਂਟ ਨੇ, ਉਹਨਾਂ ਦੀ ਬਾਰ੍ਹਵੀਂ ਪਾਸ ਹੋਵੇ, ਲੜਕਿਆਂ ਦੀ ਹੀ ਜ਼ਰੂਰਤ ਹੈਗੀ ਹੈ। ਇਹ 'ਚ ਮੁੰਡੇ ਹੀ ਭਾਗ ਲੈ ਸਕਦੇ ਨੇ ਇਸ ਯੋਗਤਾ, ਇਸ ਜੋ ਵੈਕੈਂਸੀ ਦੇ ਵਿੱਚ। ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੀਏ ਏਜ ਲਿਮਟ। ਏਜ ਲਿਮਟ ਜਿਹੜੀ ਤੁਹਾਡੀ ਹੋ ਜਾਣੀ ਆ ਵੀਹ ਤੋਂ ਲੈ ਕੇ ਉਨੱਤੀ ਸਾਲ ਤੱਕ ਕੋਈ ਵੀ ਕੈਂਡੀਡੇਟ ਨੂੰ ਅਪਲਾਈ ਕਰਨ ਯੋਗ ਹੈਗਾ, ਸਰੀਰਕ ਤੌਰ ਤੇ ਫਿੱਟ ਹੋਵੇ ਜੀ ਉਹ। ਤੇ ਨਾਲ ਹੀ ਜੇ ਗੱਲ ਕਰੀਏ Dosto, ਅਸਲ ਆਪਣੇ ਡਾਕੂਮੈਂਟ ਲੈ ਕੇ ਤੁਸੀਂ ਜਿਵੇਂ ਕਿ ਆਧਾਰ ਕਾਰਡ, ਪੈਨ ਕਾਰਡ, ਰਿਜ਼ਿਊਮ ਜੀ ਇੰਟਰਨੈਟ ਕੈਫੇ ਤੋਂ ਬਣਵਾ ਕੇ ਕਿਸੇ ਵੀ ਰੁਜ਼ਗਾਰ ਕਾਰੋਬਾਰ ਤੇ ਬਿਊਰੋ ਮਾਨਸਾ, ਯਾਨੀ ਕਿ ਰੁਜ਼ਗਾਰ ਦਫ਼ਤਰ ਕਿੱਥੇ ਹੈਗਾ ਜੀ, ਤੁਹਾਨੂੰ ਦੱਸ ਦੇਵਾਂ, ਇਹ ਹੈਗਾ ਜੀ ਕਚਹਿਰੀਆਂ। ਤੁਸੀਂ ਕਚਹਿਰੀਆਂ 'ਚ ਜਾਓਗੇ ਤਾਂ ਉੱਥੇ ਸੁਵਿਧਾ ਕੇਂਦਰ ਬਣਿਆ ਹੋਇਆ, ਸੁਵਿਧਾ ਕੇਂਦਰ ਦੇ ਉੱਪਰਲੇ ਪਾਸੇ ਯਾਨੀ ਕਿ ਜੋ ਦਫ਼ਤਰ ਹੈਗਾ ਉਹ ਕੀ ਹੈ, ਰੁਜ਼ਗਾਰ ਬਿਊਰੋ ਦਫ਼ਤਰ ਮਾਨਸਾ। ਠੀਕ ਹੈ। ਜਿਹੜਾ ਇੰਟਰਵਿਊ ਸਥਾਨ ਤੁਹਾਨੂੰ ਮੈਂ ਦੱਸ ਦਿੱਤਾ ਜੀ ਕਿੱਥੇ ਹੈ। ਤੇ ਤਨਖਾਹ ਜਿਹੜੀ ਹੋਣੀ ਹੈ ਤੁਹਾਡੀ ਇੱਕ ਦਸ ਹਜ਼ਾਰ ਤੋਂ ਲੈ ਕੇ ਯਾਨੀ ਕਿ ਤੇਰਾਂ ਹਜ਼ਾਰ ਦੇ ਕਰੀਬ ਤੁਹਾਨੂੰ ਮਿਲ ਜਾਣੀ ਆ। ਇੰਟਰਵਿਊ ਦਾ ਸਮਾਂ ਤੁਸੀਂ ਨੋਟ ਕਰ ਲਓ, ਸਾਢੇ ਦਸ ਤੋਂ ਲੈ ਕੇ ਇੱਕ ਵਜੇ ਤੱਕ ਰੱਖਿਆ ਗਿਆ ਹੈ ਜੀ। ਠੀਕ ਹੈ। ਹੋਰ ਕੋਈ ਤੁਹਾਨੂੰ ਕੋਈ ਸਵਾਲ ਪੁੱਛਣਾ ਗਾ ਵੈਸੇ ਤਾਂ ਉੱਥੇ ਜਾ ਕੇ ਪੁੱਛ ਸਕਦੇ ਹੋ, ਨਹੀਂ ਇਹਨਾਂ ਦੇ ਨੀਚੇ ਕੰਟੈਕਟ ਨੰਬਰ ਹੈਗੇ ਨੇ, ਤੁਹਾਨੂੰ ਫਲੈਸ਼ ਹੋ ਰਹੇ ਨੇ, ਇਹਨਾਂ ਨਾਲ ਤੁਸੀਂ ਸੰਪਰਕ ਕਰੋ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਦੀ ਅਪਡੇਸ਼ਨ ਲਈ ਤੁਹਾਡੇ ਨਾਲ ਜੁੜੋ। ਕੋਈ ਵੀ ਰੁਜ਼ਗਾਰ ਮੇਲੇ 'ਚ ਲਾਭ ਲੈਣਾ ਚਾਹੁੰਦਾ ਗਾ ਤਾਂ ਕਮੈਂਟ ਕਰੋ। ਠੀਕ ਹੈ ਜੀ। ਹੋਰ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋਗੇ? ਠੀਕ ਹੈ ਜੀ। ਗੱਲ ਕਰ ਰਹੇ ਹਾਂ ਮਾਨਸਾ ਦੀ ਆਪਾਂ, ਜੇ ਹੋਰ ਪਾਸੇ ਕੋਈ ਹੈਗਾ ਕੈਂਡੀਡੇਟ ਨੀਚੇ ਕਮੈਂਟ ਕਰੋ, ਆਪਾਂ ਅਲੱਗ-ਅਲੱਗ ਵੀਡੀਓ ਬਣਾ ਕੇ ਲਿਆਵਾਂਗੇ। ਤਾਂ ਆਪਣਾ ਇੱਥੇ ਵੀਡੀਓ ਦਾ ਮਤਲਬ ਇਹੀ ਹੈ ਵੀ ਆਪਾਂ ਨੇ ਸਰਕਾਰੀ ਪ੍ਰਾਈਵੇਟ ਜੋ ਵੀ ਹੈਗੀ ਵੈਕੈਂਸੀ, ਕੋਈ ਅਪਡੇਟ ਰਿਜ਼ਲਟ ਆਉਂਦਾ, ਆਪਾਂ ਨੂੰ ਤੁਹਾਡੇ ਤੱਕ ਦੱਸਣਾ, ਠੀਕ ਹੈ ਜੀ, ਫਰਜ਼ ਬਣਦਾ ਗਾ। ਤਾਂ ਕਰਕੇ ਤੁਸੀਂ ਵੱਧ ਤੋਂ ਵੱਧ ਸਹਿਯੋਗ ਕਰੋ। ਠੀਕ ਹੈ ਜੀ। ਵਿਊ ਬਹੁਤ ਘੱਟ ਆ ਰਹੇ ਨੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਪੂਰਾ ਦੇਖ ਲਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਤਾਂ ਕਿ ਅਸੀਂ ਅੱਗੇ ਨੈਕਸਟ ਟਾਈਮ ਤੇ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਕੰਟੈਂਟ ਬਣਾ ਕੇ ਲੈ ਕੇ ਆਈਏ। ਠੀਕ ਹੈ ਜੀ।